ਇਹ ਘਟਨਾ ਕੋਈ 10-15 ਮਿੰਟ ਹੋਏ ਭਾਜੀ।
ਹਾਂ।
ਅਸੀਂ ਉੱਥੇ ਖੜੇ ਸੀ ਪੁਲਿਸ ਵਾਲੇ।
ਹਾਂਜੀ।
ਉਹ ਜਾ ਰਹੇ ਸੀ ਤੇ ਰਈਏ ਨੂੰ ਜਾ ਰਹੇ ਸੀ।
ਹਾਂ।
ਤੇ ਬੱਸ ਆ ਰਹੀ, ਬਹੁਤ ਤੇਜ਼ ਆ ਰਹੀ, ਬੱਸ ਵਾਲੇ ਦਾ ਕਸੂਰ ਸਾਰਾ ਹੀ।
ਬੱਸ?
ਹਾਂਜੀ, ਬੱਸ ਬਹੁਤ ਤੇਜ਼।
ਕਿੱਧਰਲੀ ਤਰਫੋਂ ਆ ਰਹੀ ਹੈ?
ਇਹ amritsar ਤੋਂ ਆ ਰਹੀ ਹੈ।
ਤੇ ਵੱਜੀ ਕਾਹਦੇ 'ਚ ਹੈ?
ਵੱਜੀ ਟਰਾਲੀ 'ਚ ਆ ਜੀ, ਟਰਾਲੀ ਉਹ ਖੜੀ ਆ ਗਾੜੀ, ਉਹਦੇ ਵਿੱਚ ਵੱਜੀ।
ਹਾਂਜੀ। ਕੋਈ ਡੈਥ ਹੋਈ ਹੈ ਇਹਦੇ ਵਿੱਚ?
ਡੈਥ ਦੋ ਤਿੰਨ ਜੇ ਹੋ ਗਈਆਂ ਡੈਥਾਂ ਇੱਥੇ ਵੇਖੀਆਂ ਜੀ ਆਪਣੇ ਹੁਣ ਅੱਖੀਂ। ਤੇ ਬਾਕੀ ਉੱਤੋਂ ਦੀ ਆਏ ਓਨੇ ਚਿਰ ਨੂੰ ਤੇ ਓਨੇ ਚਿਰ ਨੂੰ ਡਏ ਅਸੀਂ ਨਾਲ। ਸਾਡੇ ਸਗੋਂ ਪੈਰ ਦੇ ਵਿੱਚ ਵੇਖੋ ਵੱਜ ਗਈ ਆ ਪੱਤਰੀ।
ਕਿੰਨੀਆਂ ਕੁ ਸਵਾਰੀਆਂ ਇਹਦੇ ਵਿੱਚ ਬੱਸ?
ਸਵਾਰੀਆਂ ਮੇਰੇ ਹਿਸਾਬ ਹੋਣਗੀਆਂ ਕੋਈ 40 ਕੁ ਸਵਾਰੀਆਂ ਹੋਣਗੀਆਂ, 40-45।
ਦੋ ਦੀ ਡੈਥ ਹੋਈ ਹੈ ਕਿ ਕਿੰਨੇ?
ਤੇ ਅਸੀਂ ਦੋ ਤੇ ਡੈਥ ਵੇਖ ਲਈ ਆ ਦੋਵਾਂ ਦੀ।
ਲੈ ਕੇ ਗਈ ਐਂਬੂਲੈਂਸ?
ਤੇ ਐਂਬੂਲੈਂਸ ਆਈ ਆ ਖਰਿਆ ਕਿ ਨਹੀਂ ਆਈ, ਮੈਂ ਨਹੀਂ ਇਹ ਚੈੱਕ ਕੀਤਾ, ਅਸੀਂ ਤਾਂ ਇੱਧਰ ਹੀ ਡਏ ਜੀ ਹਲੇ। ਹਾਂਜੀ, ਐਂਬੂਲੈਂਸ ਉਹ ਮਗਰ ਆ ਰਹੀ ਜਾਂਦੇ, ਇੱਥੇ ਤਾਂ ਹਾਲੇ ਤੱਕ ਪਹੁੰਚੀ ਨਹੀਂ ਕੋਈ। ਤੇ ਬਸ ਇੰਨਾ ਕੁ ਟਾਈਮ ਹੋਇਆ।
ਬੱਸ ਬਾਬਾ ਬਕਾਲਾ ਮੋੜ ਤੋਂ ਜਲੰਧਰ ਨੂੰ ਜਾ ਰਹੀ ਸੀ, ਗਾੜੀ ਟਰਾਲੀ ਜਾ ਰਹੀ ਇੱਟਾਂ ਨਾਲ ਭਰੀ, ਓਵਰਟੇਕ ਕਰਦੇ ਭਾਣਾ ਵਾਪਰਿਆ।
ਕਿੰਨੀ ਕੁ ਰਫ਼ਤਾਰ ਇਸ ਬੱਸ ਦੀ?
ਇਹ ਤਾਂ ਹੁਣ ਤਸਦੀਕ ਕਰਕੇ ਪਤਾ ਲੱਗੂ, ਮੈਂ ਬਾਅਦ ਚ ਆਇਆ ਮੌਕੇ ਤੇ।
ਜਿੱਦਾਂ ਦੇ ਹਾਲਾਤ ਹੈਗੇ ਉਦੋਂ ਉੱਥੋਂ?
ਉਹ ਬਹੁਤ ਤੇਜ਼ ਸਪੀਡ ਜਾਂਦੀ ਹੈ।
ਬਹੁਤ ਤੇਜ਼ ਹੈ। ਕਾਹਦੇ ਵਿੱਚ ਵੱਜੀ ਹੈ?
ਟਰਾਲੀ, ਇੱਟਾਂ ਦੀ ਟਰਾਲੀ।
ਕਿੰਨੀਆਂ ਮੌਤਾਂ ਕੀ?
ਦੋ ਮੌਤਾਂ ਹੈ।
ਕੀ ਨਾਮ ਹੈਗਾ ਜੀ ਮ੍ਰਿਤਕਾਂ ਦੇ?
ਮ੍ਰਿਤਕ ਦਾ ਸਰ ਇੱਕ ਪਵਿੱਤਰ ਸਿੰਘ ਆ ਕੋਟਲਾ ਗੁੱਜਰਾਂ ਦਾ।
ਹਾਂਜੀ।
ਤੇ ਦੂਜਾ ਮੰਗਲ ਸਿੰਘ ਆ ਭੋਰਸੀ ਰਾਜਪੂਤਾਂ ਦਾ।
ਕਿੰਨੇ ਲੋਕ ਜ਼ਖਮੀ ਹੈਗੇ ਜੀ?
ਚਾਰ ਪੰਜ ਦਾ ਪਤਾ ਲੱਗਾ ਜੇ, ਮੇਰੇ ਆਉਣ ਤੋਂ ਪਹਿਲਾਂ ਲੈ ਗਏ ਐਂਬੂਲੈਂਸ।
ਕਿੱਥੇ ਲੈ ਕੇ ਗਏ ਹੈਗੇ?
ਹਸਪਤਾਲ ਕੋਈ ਇੱਥੇ ਖੜੇ ਪਹਿਲਾਂ ਰਾਧਾ ਸਵਾਮੀ ਹਸਪਤਾਲ, ਉਹ ਕੋਈ ਗਾਂਹ ਆਂਦੇ ਫਿਰ ਗੁਰੂ ਨਾਨਕ ਹਸਪਤਾਲ।
ਸਰ, ਕਿੱਥੋਂ ਦੀ ਬੱਸ ਹੈਗੀ, ਕਿੰਨੀਆਂ ਕੁ ਸਵਾਰੀਆਂ ਹੈ ਵਿੱਚ ਇਹਦੇ?
ਇਹ ਸਵਾਰੀਆਂ ਬਾਰੇ ਨਹੀਂ ਕਲੀਅਰ ਹੋਇਆ ਕਿੰਨੀਆਂ ਟੋਟਲ।
ਜ਼ਖਮੀਆਂ ਦਾ ਕੋਈ?
ਜ਼ਖਮੀ ਚਾਰ ਪੰਜ ਜ਼ਖਮੀ ਦੱਸਦੇ, ਬਾਕੀ ਕਲੀਅਰ ਕਰ ਲਏ। ਇਹ ਹੁਣ ਪਤਾ ਲੱਗ ਕਰ ਲੈਨੇ ਆ ਕਿੰਨੇ।
ਦੱਸਦੇ ਕਿ ਲੱਤਾਂ ਟੁੱਟੀਆਂ ਗਈਆਂ ਨੇ।
ਹਾਂ, ਲੱਤਾਂ ਦੇ ਕੰਡਕਟਰ ਦੇ ਇੱਕ ਡੈਥ ਹੋ ਗਈ ਆ, ਬੱਸ ਦੇ ਕੰਡਕਟਰ ਦੀ ਵੀ।
ਬੱਸ ਦੇ ਕੰਡਕਟਰ ਦੀ?
ਬੱਸ ਦੇ ਕੰਡਕਟਰ ਦੀ ਡੈਥ ਹੋ ਗਈ।
ਜਿਹੜਾ ਭੋਰਸੀ ਰਾਜਪੂਤਾਂ ਦਾ ਕੰਡਕਟਰ ਹੈ ਜੀ?
ਨਹੀਂ, ਪਵਿੱਤਰ ਸਿੰਘ ਕੰਡਕਟਰ ਦੱਸਿਆ ਇਹਨਾਂ ਨੇ।
ਪਵਿੱਤਰ ਸਿੰਘ ਕੰਡਕਟਰ। ਬੱਸ ਦੇ ਮਾਲਕ ਕਿੱਥੋਂ ਹੈਗੇ ਬੱਸ?
ਇਹ ਨਿਰਮਲ ਸਿੰਘ ਕਾਹਲੋਂ ਦੀ ਦੱਸਦੇ ਬੱਸ।
ਹਾਂਜੀ।
ਨਿਰਮਲ ਸਿੰਘ ਕਾਹਲੋਂ ਦੀ।
ਕਿੱਥੋਂ ਦੀ ਟਰਾਂਸਪੋਰਟ, ਕਿਹੜੀ ਟਰਾਂਸਪੋਰਟ?
ਇਹ ਬਟਾਲੇ ਦੀ ਟਰਾਂਸਪੋਰਟ ਕਣੀ।
ਕਿਹੜੀ ਟਰਾਂਸਪੋਰਟ ਦਾ ਨਾਮ?
ਬਾਬਾ ਬੁੱਢਾ, ਬਾਬਾ ਬੁੱਢਾ ਟਰਾਂਸਪੋਰਟ।
ਤਸਦੀਕ ਕਰਕੇ ਵਾਹਨ ਲੈ ਕੇ ਜਾ ਰਹੇ?
ਹਾਂਜੀ, ਥਾਣੇ ਲੈ ਚਲੇ, ਜੋ ਬਣਦੀ ਕਾਰਵਾਈ ਕਰ ਦਿੰਦੇ।
ਮ੍ਰਿਤਕ ਦੇਹਾਂ ਜਿਹੜੀਆਂ ਉਹ?
ਉਹ ਡੈੱਡ ਹਾਊਸ ਬਾਬਾ ਬਕਾਲੇ ਜਮ੍ਹਾਂ ਕਰਾਤੀਆਂ।
ਸੋ ਸਥਾਨਕ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੀ ਟੱਕਰ ਹੀ ਬਹੁਤ ਜ਼ਿਆਦਾ ਭਿਆਨਕ ਸੀ, ਜਿਹੜੀਆਂ ਸਵਾਰੀਆਂ ਉਹ ਵੀ ਕੁਝ ਬੋਲਣ ਦੀ ਜਿਹੜੀ ਹਾਲਾਤ ਦੇ ਵਿੱਚ ਨਹੀਂ ਹੈਗੀਆਂ। ਤਸਵੀਰਾਂ ਤੁਸੀਂ ਆਪ ਹੀ ਵੇਖ ਚੁੱਕੇ ਹੋ ਕਿ ਕਿੰਨਾ ਜਿਹੜਾ ਭਿਆਨਕ ਇਹ ਐਕਸੀਡੈਂਟ ਸੀ। ਕੈਮਰਾ ਪਰਸਨ ਸਾਗਰ ਦੇ ਨਾਲ ਜਗਬਾਣੀ ਟੀਵੀ ਲਈ ਬਿਆਸ ਤੋਂ ਰੋਹਿਤ ਅਰੋੜਾ।